ਲੈ ਚਲੋ, ਐਤਕਾ ਤਾਂ ਪ੍ਰਮਾਤਮਾ ਕਰੇ ਜਿੱਤੇ ਜਾਵਾਂਗੇ। ਆਹ ਵੋਟ ਤਾਂ ਆਪਣੀ ਪੱਕੀ ਆ, ਪਹਿਲਾਂ ਇਹਨੂੰ ਕਹਿੰਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਲ ਬੱਚੇ ਠੀਕ ਹੈ, ਵਧੀਆ।
ਐਨ ਓਕੇ, ਤੂੰ ਸੁਣਾ।
ਹੋਰ ਰਾਜੀ ਖੁਸ਼ੀ ਜਮਾ?
ਐਨ ਵਧੀਆ।
ਲੈ ਇੱਕ ਐ ਕਰਿਓ, ਐਤਕਾ ਮਿਹਰਬਾਨੀ ਕਰਿਓ, ਹੁਣ ਤਾਂ ਮੈਨੂੰ ਪਤਾ ਤੂੰ ਮੈਥੋਂ ਹਲਦਾ ਨਹੀਂ। ਆਪਾਂ ਸਟੇਟ ਦੀਆਂ ਵੋਟਾਂ 'ਚ ਖੜੇ ਆ, ਵੋਟ ਪਾ ਦੀ ਪੱਕਾ।
ਪੱਕਾ ਪਵਾਵਾਂਗੇ।
ਹਾਂ, ਮੈਨੂੰ ਪ- ਤੇਰੇ ਤੇ ਭਰੋਸਾ ਪੂਰਾ ਵੀ ਤੂੰ ਤਾਂ ਮੈਥੋਂ ਇੱਕ ਇੰਚ ਨਹੀਂ ਪਰਾਂ ਜਾਂਦਾ। ਪੂਰਾ ਵੀ ਬੈਠਾ ਹੋਏ। ਲੈ ਚੱਲ ਆਪਾਂ ਇਹਨੂੰ ਵੀ ਕਹੇ ਦਿੰਨੇ ਆ, ਵੋਟ ਆਪਣੀ ਇਹ ਵੀ ਪੱਕੀ ਹੋਏ।
ਆ ਬਈ ਟੋਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਵਧੀਆ ਬਾਈ, ਵਧੀਆ।
ਭਰਪੂਰ ਸਿੰਘ, ਠੀਕ ਹੋ? ਹੋਰ ਪਰਿਵਾਰ ਠੀਕ ਆ?
Okay okay.
ਲੈ ਐ ਕਰੀ, ਐਤਕਾ ਕਿਰਪਾ ਕਰੀ ਮਾੜੀ ਜੀ।
ਕਾਹਦੀ?
ਆਪਾਂ ਹੋ ਗਏ ਸਟੇਡੀ 'ਚ ਖੜੇ।
ਕੋਈ ਗੱਲ ਨਹੀਂ ਬਾਈ।
ਵੋਟ ਤੇਰੀ ਦੇਖਾ ਮੈਂ ਤਾਂ ਪੱਕੀ ਮੰਨ ਲਈ। ਠੀਕ ਆ।
ਹੱਥ ਸੰਭਾਲ ਲਈ ਯਾਰ।
ਹਾਂ, ਵੋਟ ਬਸ ਤੇਰੀ ਮੈਂ ਲਿਖ ਲਈ ਕਾਪੀ ਤੇ।
ਆ ਟੋਨੀ ਪ੍ਰਧਾਨ, ਇਹਨਾਂ ਨੂੰ ਵੋਟਾਂ ਨੂੰ ਕਹਿਣ ਆਇਆ ਹੁਣ ਇਹ। ਕੋਈ ਨਾ, ਕਰਦੇ ਆ ਪੱਕੀਆਂ। ਇੱਧਰ ਚੱਲ ਪਿਆ ਹੁਣ, ਇਸੇ ਤੋਂ ਪੁੱਛਦੇ ਆ ਵੀ।
ਰੱਖਿਓ ਗੌਰ।
ਉਹ ਟੋਨੀ ਪ੍ਰਧਾਨ।
ਹਾਂ ਜੀ।
ਕਮਾਲ ਦਾ ਬੰਦਾ ਯਾਰ, ਵੋਟਾਂ 'ਚ ਖੜਿਆ ਹੋਣਾ, ਵੋਟਾਂ ਤੇਰੇ ਗੈਲ ਗੈਲ
ਆਓ ਜੀ, ਆਓ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਪਰਿਵਾਰ ਠੀਕ ਹੈ?
ਤੜਕੇ ਦੇ ਪੰਦਰਾਂ ਬੰਦੇ ਮੇਰੇ ਗੋਡੀ ਹੱਥ ਲਾ ਗਏ, ਤੂੰ ਪਰਾਂ ਮੂੰਹ ਕਰਕੇ
ਤੂੰ ਐਂ ਦੱਸ ਮੈਨੂੰ, ਪਰਿਵਾਰ ਠੀਕ ਹੈ? ਪਰਿਵਾਰ, ਬੱਚੇ ਠੀਕ ਨੇ?
ਪਰਿਵਾਰ ਠੀਕ ਹੈ, ਤੂੰ ਤੇਰਾ ਦੱਸ।
ਆਪਣਾ ਵਧੀਆ ਨਾ, ਰਾਜੀ ਖੁਸ਼ੀ।
ਵਧੀਆ। ਐਨ ਹੋਰ ਸੁਣਾ ਫਿਰ।
ਹੋਰ ਤਾਂ ਤੈਨੂੰ ਪਤਾ ਦੇਖਾ।
ਹਾਂ, ਕਿੱਧਰ ਚੱਲਿਆ ਹੁਣ?
ਬਸ ਆਪਾਂ ਵੋਟਾਂ 'ਚ ਖੜੇ ਹੋ ਰਹੇ ਹਾਂ, ਤੈਨੂੰ ਪਤਾ ਹੈ। ਵੋਟ ਦੀ ਗੌਰ ਰੱਖੀ।
ਦੇਖ, ਮੇਰੀਆਂ ਸਾਰੀਆਂ ਵੋਟਾਂ ਯਾਰ ਤੇਰੀ ਕਰ ਲੀਆਂ ਕੁਛ ਨਾ ਕੁਛ ਪੱਕੀਆਂ।
ਹਾਂ, ਵੋਟਾਂ ਸੁੱਖ ਨਾਲ ਵਾਧੂ ਨੇ ਆਪਣੇ ਕੋਲੇ।
ਕਿੰਨੀਆਂ ਕੁ ਕਰ ਲੀਆਂ?
ਵੋਟਾਂ ਤਾਂ ਪੈਂਤੀ ਤਾਂ ਆਪਣੇ ਕੋਲੇ ਪਹਿਲਾਂ ਸੀ।
ਅੱਛਾ, ਪੈਂਤੀ।
ਦੋ ਦੋ ਆਪਾਂ ਨੇ ਕਰ ਲੀਆਂ ਹੁਣ।
ਆ ਵੀ ਪੱਕੀਆਂ ਕਰਤੀਆਂ?
ਆਹ ਦੋ ਭੂਰੇ ਵਾਲੀ ਆ, ਗੁਰਪ੍ਰੀਤ ਵਾਲੀ ਆ, ਭੂਰੇ ਵਾਲੀ।
ਹਾਂ।
ਇਹ ਵੀ ਪੱਕੀ ਕਰਤੀ ਵੋਟ ਆਪਾਂ ਨੇ।
ਜਮਾ ਪੱਕੀਆਂ?
ਹਾਂ, ਉਦੋਂ ਬਾਅਦ ਚ ਫੌਜੀ ਕੋਲੇ, ਮੱਖਣ ਕੋਲੇ, ਰਮਨ ਕੋਲੇ।
ਤੇਰੇ ਸਾਥ- ਅੱਛਾ, ਤੇਰੇ ਸਦਕੇ, ਉਹ ਵੀ ਤੇਰੀ ਏ।
ਹਾਂ, ਉਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਆਉਣਾ ਮੈਂ, ਵੋਟਾਂ ਆਪਣੇ ਉਵੇਂ ਪੱਕੀਆਂ ਨੇ ਉਹ।
ਅੱਛਾ ਜੀ।
ਬਸ ਕੇਰਾ ਕਹਿ ਕੇ ਆਉਣਾ ਹੈ, ਸੁਨੇਹਾ ਹੀ ਲਾਉਣਾ ਉਹਨਾਂ ਨੂੰ ਤਾਂ ਮੈਂ।
ਲੈ, ਵੋਟਾਂ ਦਾ ਤੈਨੂੰ ਮੈਂ ਢੇਰ ਲਾ ਦੂੰ।
ਵੋਟਾਂ ਦਾ ਤੂੰ ਗੌਰ ਰੱਖਿਓ।
ਮੇਰੇ ਕੋਲੇ ਇੱਕ ਬੰਦਾ ਹੈ, ਸੱਤ ਅੱਠ ਵੋਟਾਂ ਉਹਦੇ ਹੱਥ 'ਚ ਨੇ।
ਹਾਂ, ਆਪਾਂ ਨੇ ਸਭ ਤੋਂ ਵੱਧ ਲੀਡ ਲੈਣੀ ਹੈ ਵੋਟਾਂ 'ਚ।
ਮੈਂ ਉਹਨੂੰ ਹੁਣੇ ਫੋਨ ਕਰਦਾ ਯਾਰ।
ਕਰ ਫੋਨ ਤੂੰ ਉਹਨੂੰ।
ਮੈਂ ਉਹਨੂੰ ਹੁਣੇ ਫੋਨ ਕਰਕੇ ਪੁੱਛਦਾ ਵੀ ਕਿੱਥੇ ਹੈ, ਵੋਟਾਂ ਦਾ ਲਾ ਦਾਂਗੇ ਢੇਰ ਆਪਾਂ ਤੇਰੇ ਖਾਤਰ।
ਸਭ ਤੋਂ ਵੱਧ ਵੋਟਾਂ ਨਿਕਲਣ ਆਪਣੀਆਂ।
ਮਾ- ਉਹ ਬੀਜੀ ਆ ਰਿਹਾ ਯਾਰ, ਕੋਈ ਨਾ, ਉਹਦਾ ਮੈਂ ਪੱਕਾ ਕਰ ਲੂੰ।
ਲੱਗਿਆ ਨਹੀਂ ਫੋਨ?
ਹੁਣ ਤੂੰ ਐਂ ਦੱਸ, ਤੈਥੋਂ ਇਹ ਸਮਾਰ ਕੇ ਪੱਕੀਆਂ ਹੋ ਗਈਆਂ?
ਹਾਂ ਹਾਂ।
ਓਏ ਮੈਨੂੰ ਪਤਾ ਇਹ ਪੱਕੀਆਂ ਹੋਈਆਂ ਨਹੀਂ ਹੋਣੀਆਂ, ਮੈਂ ਕਰਦਾ ਇਹਨਾਂ ਨੂੰ ਸਮਾਰ ਕੇ ਪੱਕੀਆਂ।
ਫਿਰ ਤੂੰ ਵੀ ਕਰਕੇ ਆਈ ਸਮਾਰ ਕੇ ਗੱਲ ਲੈਣਾ।
ਮਹਾ ਮੈਂ ਮੈਂ ਕਰਕੇ ਉਹਨਾਂ ਨੂੰ ਪੱਕੀਆਂ, ਤੂੰ ਉਹਨਾਂ ਕੋਲੇ ਚੱਲ ਕਾ ਕੁਲਦੀਪ ਫੌਜੀ ਹੋਰਾਂ ਕੋਲੇ।
ਜਮੀ ਪਕਾ ਦੀ ਉਹਨਾਂ ਨੂੰ ਵੀ ਤੂੰ।
ਮਹਾ ਮੈਂ ਤੂੰ ਦੇਖਦਾ ਤਾਂ ਜਾਈ ਤਾਂ ਹਲਦੀ ਹੀ ਨਹੀਂ।
ਬਸ ਠੀਕ ਹੈ, ਲੈ, ਚੰਗਾ ਫਿਰ।
ਹਾਂ। ਲੈ ਚੰਗਾ,
ਮੈਂ ਚੱਲਿਆ ਉਧਰ।
ਚੱਲ ਚੱਲ ਚੱਲ।
ਮਾਲ ਬਾਈ।
ਹੋਰ ਕੀ ਹਾਲ ਚਾਲ ਹੈ?
ਵਧੀਆ ਬਾਈ।
ਵੋਟਾਂ ਨੂੰ ਆਇਆ ਸੀ ਟੋਨੀ।
ਅੱਛਾ।
ਟੋਨ ਤੇਰੇ ਲਵੇ ਆਇਆ ਸੀ ਵੋਟਾਂ ਨੂੰ।
ਹਾਂ ਹਾਂ, ਕਹੇ ਤਾਂ ਇਹਨਾਂ ਨੂੰ ਵੀ ਤੇਰੀਆਂ ਨਹੀਂ।
ਉਹ ਮਰਿਆ ਆ ਉਹ ਹੈਗੀਆਂ ਨੇ, ਉਹਦੇ ਕੋਲ ਤਾਂ ਚਾਲੀ ਪੰਜਾਹ ਵੋਟਾਂ ਹੋ ਰਹੀਆਂ ਨੇਗੀਆਂ।
ਇਹ ਮੇਰੀ ਪੋਤੀ ਤੋਂ ਪਵਾ ਲਈ ਗਈ ਆ।
ਵੋਟਾਂ ਦੀ ਘਾਟ ਦਾ ਯਾਰ ਮੈਨੂੰ ਐ ਪੰਜ ਸੱਤ ਦੀ, ਤੁਸੀਂ ਮੈਨੂੰ ਪਾ ਦਿਓ, ਤਾਂ ਉਹੀ ਫਰੀ ਹੁੰਦਾ ਹੈ।
ਅੱਛਾ।
ਹਾਂ।
ਫਿਰ ਤੈਨੂੰ ਬੋਲਾਂਗੇ।
ਤੂੰ ਮੈਨੂੰ ਪਾਈ, ਰੇ ਦੀ ਲੋੜ ਹੋਈ।
ਆਏ ਲੋਕ ਖਾ ਗਈ।
ਲੈ ਲੈ।
ਵਾਹ ਠੀਕ।
ਬਾਏ ਰੇ ਦੀ ਲੋੜ ਹੋਈ, ਰੇ ਤੇਰੇ ਘਰੇ, ਸਪਰੇ ਦੀ ਲੋੜ ਹੋਈ, ਸਪਰੇ ਤੇਰੇ ਘਰੇ, ਸਟੈਟੀ ਵੀ ਤੇਰੀ ਆਪੇ ਕਮਾਇਆ ਕਰੂੰ ਮੈਂ।
ਓਕੇ।
ਉਹ ਤਾਂ ਉਹੀ ਫਰੀ ਜਾਂਦਾ, ਉਹਨੂੰ ਕਿਹੜਾ ਘਰੋਂ ਕੋਈ ਪੈਸਾ ਨਹੀਂ ਦਿੰਦਾ, ਟਕਾ ਨਹੀਂ ਦਿੰਦਾ। ਪੱਕਾ ਹੈ? ਠੀਕ ਹੈ, ਤੂੰ ਆਪਣੇ ਕਣੀ ਕਰੀ ਕਰ। ਕਰਤੀਆਂ ਪੱਕੀਆਂ ਸੱਤ ਤਾਂ ਉਹਦੀਆਂ ਮੈਂ ਪਹਿਲਾਂ ਪੱਕੀਆਂ ਕਰਤੀਆਂ, ਇੱਕ ਹੁਣ ਆ ਪੱਕੀ ਕਰਤੀ, ਇੱਕ ਹੁਣ ਲਾਲੇ ਵਾਲੀ ਪੱਕੀ ਕਰਕੇ ਆਉਂਦੇ। ਹਾਲ ਬਾਈ?
ਠੀਕ ਆ ਬਾਈ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ।
ਕਿਵੇਂ ਚੱਲਦਾ ਦੁਕਾਨ ਦਾ ਕੰਮ? ਉਹ ਆਪਾਂ ਨੂੰ ਤਾਂ ਇਹੀ ਚਾਹੀਦਾ ਯਾਰ, ਇਹੀ ਕਮਾਉਣਾ, ਇਹੀ ਖਾਣਾ ਹੈ, ਹਨਾ? ਹੋਰ ਪਰਿਵਾਰ?
ਐਨ ਵਧੀਆ।
ਸਾਰੇ ਚਾਚੇ ਹੋਰੀ ਠੀਕ ਨੇ?
ਸਾਰੇ ਸੱਚੀ ਬਈ।
ਤੈਨੂੰ ਪਤਾ ਹੈ ਆਪਾਂ ਕਿਵੇਂ ਆਨੇ ਹੁੰਨੇ ਆ। ਟੋਨੀ ਤੇਰੇ ਕੋਲੇ ਵੋਟਾਂ ਨੂੰ ਆਇਆ ਸੀ?
ਆਇਆ ਤਾਂ।
ਆਇਆ ਤੀ। ਇਹਦੇ ਕੋਲ ਤਾਂ ਵੋਟਾਂ ਹੋ ਰਹੀਆਂ ਨੇ ਚਾਲੀ ਪੰਜਾਹ।
ਠੀਕ ਆ।
ਮੈਂ ਹਾਰੂੰ ਵੇ, ਮੇਰੇ ਕੋਲੇ ਵੀ ਪੱਚੀ ਕਿ ਨੇ। ਗੋਡੀ ਹੱਥ ਲਵਾ ਲੈ ਤੂੰ।
ਨਾ, ਨਾ।
ਵੋਟ ਮੈਨੂੰ ਪਾ ਦੇ, ਉਹਦੇ ਕੋਲ ਤਾਂ ਮੈਂ ਤੁਹਾਡੀ ਚਿੱਟੀ ਕਾਲੀ ਗਊ ਆਂ। ਮੈਨੂੰ ਪਾ ਦੀ, ਉਹਦੇ ਕੋਲ ਤਾਂ ਚਾਲੀ ਪੰਜਾਹ ਹੋ ਰਹੀਆਂ ਨੇ, ਉਹ ਤਾਂ ਉਹੀ ਫਿਰਦਾ ਬਾਤੂ, ਉਹ ਤਾਂ ਜਿੱਤਿਆ ਪਿਆ ਹੈ। ਤੂੰ ਮੈਨੂੰ ਪਾ ਦੀ, ਮੇਰਾ ਗੱਡਾ ਕੱਢ ਦੋ ਐਤਕਾ ਬਾਈ ਬਣ ਕੇ ਹੱਥ ਬੰਨ, ਠੀਕ ਹੈ?
ਠੀਕ ਆ ਬਈ, ਠੀਕ।
ਰੇ ਦੀ ਲੋੜ ਹੋ ਤੇਰੇ ਘਰੇ, ਸਟੈਟੀ ਤੇਰੀ ਆਪ ਕਮਾਊ, ਸਪਰੇਅ ਦੀ ਲੋੜ ਹੈ ਸਪਰੇਅ ਆਪਣਾ ਨੌਕਰ ਭੇਜਿਆ ਕਰੂੰ ਜੇ ਕੰਮ ਦੀ ਲੋੜ ਹੈ।
ਠੀਕ ਹੈ।
ਦੇਖੀ ਕਿਤੇ ਉਹੀ ਕੰਮ ਹੋ ਜੇ।
ਨਾ ਨਾ।
ਮੈਂ ਤਾਂ ਪੰਦਰਾਂ ਡਿਫਾਲਟਰ ਬੰਦਿਆਂ ਦੀਆਂ ਸਟੇਟੀਆਂ ਭਰ ਕੇ ਡੇਢ ਦੋ ਲੱਖ ਰੁਪਇਆ ਲਾਈ ਬੈਠਾ, ਕਿਤੇ ਮੇਰੇ ਖੂਹ ਚ ਡਿੱਗ ਜਾਣਾ।
ਅੱਛਾ ਜੀ।
ਹਾਂ, ਤੇਰੇ ਬ- ਬਖਸ਼ਣ ਦੇ ਆ ਬਾਈ ਬਣ ਕੇ।
ਬਸ ਟੈਨਸ਼ਨ ਨਾ ਲੈ ਜਾ।
ਉਹਦੇ ਕੋਲ ਤਾਂ ਹੈਗੀਆਂ ਨੇ ਚਾਲੀ ਪੰਜਾਹ।
ਬਹੁਤ ਬਹੁਤ ਠੀਕ।
ਤੂੰ ਆਪਾਂ ਟੋਨੀ ਆ ਭੋਰ ਤੇ ਇਹਦੇ ਵੀ ਸਿੰਘ।